ਥੱਲੇ ਲਗਜ਼ਰੀ ਗੱਡੀ ਤੇ ਗੱਡੀ ਦੇ ਵਿੱਚੋਂ ਸਿਰ ਕੱਢ ਕੇ ਲੋਕਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਆਸ਼ੀਰਵਾਦ ਦੇ ਰਹੀ ਇਹ ਮਹਿਲਾ ਪਖੰਡਣੀ ਕਹਿ ਸਕਦੇ ਹਾਂ, ਕਿਉਂਕਿ ਪਖੰਡਵਾਦ ਇਸ ਕਦਰ ਫੈਲ ਚੁੱਕਿਆ ਕਿ ਲੋਕ ਹੁਣ ਇਹਨਾਂ ਪਖੰਡੀਆਂ ਨੂੰ ਸਿਰ ਤੇ ਚੁੱਕੀ ਫਿਰਦੇ ਨੇ। ਇਹ ਜਿਹੜੀ ਗੱਡੀ ਆ, ਸ਼ਾਇਦ ਤੁਹਾਡੀ ਹੀ ਕਮਾਈ ਤੋਂ ਇਹ ਗੱਡੀ ਜਿਹੜੀ ਕਿ ਇਸ ਔਰਤ ਨੂੰ ਮਿਲੀ ਹੋਵੇ ਤੇ ਇਸ ਦੇ ਕੀ ਜਿਹੜੇ ਕਿ ਦੇਵੀ ਦੇਵਤਿਆਂ ਦਾ ਜਿਹੜਾ ਕਿ ਸ਼ਕਤੀਆਂ ਜਿਹੜੀਆਂ ਇਸ ਦੇ ਵਿੱਚ ਆਉਂਦੀਆਂ ਨੇ ਤੇ ਲੋਕ ਜਿਹੜੇ ਕਿ ਵੱਡੀ ਗਿਣਤੀ 'ਚ ਇਸ ਦੇ ਦਰਸ਼ਨ ਕਰਨ ਲਈ ਐਵੇਂ ਉਤਾਵਲੇ ਹੋ ਰਹੇ ਨੇ ਜਿਵੇਂ ਕਿ ਕੋਈ ਬਹੁਤ ਵੱਡਾ ਪਰਮਾਤਮਾ ਤੋਂ ਅਵਤਾਰ ਉਤਰਿਆ ਹੋਵੇ। ਇਹ ਆਪਣੇ ਵਰਗੇ ਹੀ ਇਨਸਾਨ ਨੇ, ਪਰ ਅੱਜ ਪਖੰਡਵਾਦ ਦੇ ਵਿੱਚ ਲੋਕਾਂ ਨੂੰ ਇਸ ਕਦਰ ਜਿਹੜਾ ਕਿ ਇਹਨਾਂ ਨੇ ਆਪਣੇ ਜਾਲ ਦੇ ਵਿੱਚ ਫਸਾ ਲਿਆ ਕਿ ਅੱਜ ਲੋਕ ਇਹਨਾਂ ਦੇ ਪਿੱਛੇ ਫਿਰਦੇ ਨੇ। ਤਸਵੀਰਾਂ ਤੁਸੀਂ ਸਕਰੀਨ ਤੇ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੱਡੀ ਦੇ ਵਿੱਚ ਬੜੀ ਟੌਰ ਦੇ ਨਾਲ ਇਹ ਜਾ ਰਹੀ ਹੈ ਮਹਿਲਾ ਅਤੇ ਜਿਹੜੇ ਬੱਚੇ ਨੂੰ ਲੈ ਕੇ ਜਿਹੜੇ ਲੋਕ ਖੜੇ ਨੇ ਆਸ਼ੀਰਵਾਦ ਦਵਾ ਰਹੇ ਨੇ ਕਿ ਮਾਤਾ ਆਈ ਹੈ ਤੇ ਉਸਦੇ ਚੱਲਦੇ ਦੇਖਿਆ ਜਾਂਦਾ ਕਿ ਹੱਥ ਸਿਰ ਤੇ ਰੱਖ ਕੇ ਆਸ਼ੀਰਵਾਦ ਦਿੱਤੇ ਜਾਂਦੇ ਨੇ, ਗੁੱਟ ਲਏ ਜਾ ਰਹੇ ਨੇ। ਸੋ ਅਜਿਹੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਤਾਂ ਕੀ ਕਹਿਣਾ ਚਾਹੋਗੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਕਿ ਵਾਕਈ ਹੀ ਇਹਨਾਂ ਦੇ ਕੋਲ ਕੁਝ ਅਜਿਹਾ ਹੈਗਾ ਜੋ ਤੁਹਾਡੇ ਦੁੱਖ ਦਰਦਾਂ ਨੂੰ ਦੂਰ ਕਰਦਾ ਹੋਵੇ, ਤੁਹਾਡੇ ਮਸਲਿਆਂ ਨੂੰ ਹੱਲ ਕਰਦਾ ਹੋਵੇ? ਕਿਉਂਕਿ ਜਿਸ ਤਰੀਕੇ ਦੇ ਨਾਲ ਅਸੀਂ ਅੱਜ ਦੇਹਧਾਰੀ ਗੁਰੂਆਂ ਨੂੰ ਸਭ ਕੁਝ ਮੰਨੀ ਬੈਠੇ ਹਾਂ, ਜਦਕਿ ਇਹ ਕਿਹਾ ਗਿਆ ਸੀ ਕਿ ਦੇਹਧਾਰੀ ਗੁਰੂ ਨਹੀਂ ਹੋਵੇਗਾ, ਪਰ ਅੱਜ ਜਿੰਨੇ ਲੋਕਾਂ ਨੇ ਦੇਹਧਾਰੀ ਗੁਰੂ ਬਣਾਏ ਹੋਏ ਨੇ, ਐਨੇ ਤਾਂ ਲੋਕ ਨਹੀਂ ਜਿੰਨੇ ਪਖੰਡੀ ਬਾਬੇ ਨਿਕਲਦੇ ਸਾਹਮਣੇ ਆ ਰਹੇ ਨੇ। ਆਏ ਦਿਨ ਦੇਖਿਆ ਜਾਂਦਾ ਅਨੇਕਾਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ। ਐਨਾ ਬੋਲ ਬਾਲਾ ਪਖੰਡਵਾਦ ਦਾ ਵੱਧ ਚੁੱਕਿਆ ਹੈ ਕਿ ਲੋਕ ਇਸ ਨੂੰ ਸਮਝਣ ਦੀ ਬਜਾਏ ਹੋਰ ਵੀ ਵਧਾਵਾ ਦਿੱਤਾ ਜਾ ਰਿਹਾ। ਕੋਈ ਘਰਾਂ ਦੇ ਵਿੱਚ ਚੌਂਕੀ ਲਾ ਕੇ ਪੁੱਛਾ ਦੇ ਰਿਹਾ ਤੇ ਕੋਈ ਆਪਣਾ ਡੇਰਾ ਖੋਲੀ ਬੈਠਿਆ ਤੇ ਕੋਈ ਕਿਸ ਤਰੀਕੇ ਦੇ ਨਾਲ, ਪਰ ਲੋਕ ਲਗਾਤਾਰ ਇਹਨਾਂ ਦੇ ਉੱਤੇ ਜਿਹੜਾ ਕਿ ਵਿਸ਼ਵਾਸ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਬੀਤੇ ਦਿਨੀ ਇੱਕ ਜਿਹੜੀ ਕਿ ਖਬਰ ਦੇਖੀ ਸੀ ਜਿਸ ਦੇ ਵਿੱਚ ਜਿਹੜਾ ਕਿ ਵਿਅਕਤੀ ਸੀ ਅੰਮ੍ਰਿਤਧਾਰੀ ਸੀ, ਗੁਰੂ ਦੇ ਲੜ ਲੱਗਿਆ ਹੋਇਆ ਉਹ ਵਿਅਕਤੀ ਪੁੱਤ ਜਿਹੜਾ ਕਿ ਦੇਣ ਦੀ ਦਾਤ ਦਿੰਦਾ ਸੀ। ਤਾਂ ਤੁਸੀਂ ਇਸ ਖਬਰ ਨੂੰ ਦੇਖ ਕੇ ਖੁਦ ਸੁਚੇਤ ਹੋ ਸਕਦੇ ਹੋ ਕਿ ਇਹਨਾਂ ਪਖੰਡੀਆਂ ਦੇ ਪੱਲੇ ਕੁਝ ਵੀ ਨਹੀਂ। ਉਸਨੇ ਗੁਰੂ ਦੇ ਲੜ ਲੱਗ ਕੇ ਮਹਿਲਾ ਦੇ ਨਾਲ ਜਿਹੜਾ ਕਿ ਬਹੁਤ ਘਟੀਆ ਹਰਕਤ ਕੀਤੀ ਹੈ, ਕਾਹਦੇ ਪਿੱਛੇ ਕਿ ਉਹ ਉਹਨੂੰ ਪੁੱਤ ਦੇਵੇਗਾ। ਤਾਂ ਉਸ ਔਰਤ ਨੇ ਵੀ ਵਿਸ਼ਵਾਸ ਕੀਤਾ ਕਿਉਂਕਿ ਉਸਦੇ ਕੋਲ ਪਹਿਲਾਂ ਧੀਆਂ ਨੇ, ਉਹਨੇ ਸੋਚਿਆ ਵੀ ਚਲੋ ਇੱਕ ਪੁੱਤ ਹੋ ਜਾਏਗਾ। ਪੁੱਤ ਦੀ ਦਾਤ ਲੈਣ ਵਾਸਤੇ ਇਸ ਪਖੰਡੀ ਦੇ ਜਾਲ ਦੇ ਵਿੱਚ ਫਸੀ ਤਾਂ ਇਸ ਪਖੰਡੀ ਨੇ ਉਸਦਾ ਜਿਹੜਾ ਕਿ ਸਰੀਰਕ ਸ਼ੋਸ਼ਣ ਕੀਤਾ, ਜਿਸ ਤੋਂ ਬਾਅਦ ਹੁਣ ਇਹ ਮਹਿਲਾ ਜਿਹੜੀ ਕਿ ਇਨਸਾਫ ਦੀ ਮੰਗ ਕਰ ਰਹੀ ਹੈ। ਸੋ ਇਹਨਾਂ ਖਬਰਾਂ ਨੂੰ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਦੇ ਕੋਲ ਕੁਝ ਨਹੀਂ, ਤੁਸੀਂ ਆਪਣੀਆਂ ਇੱਜ਼ਤਾਂ ਖੁਦ ਗਵਾ ਰਹੇ ਹੋ। ਜੇਕਰ ਇਹਨਾਂ ਪਖੰਡੀਆਂ ਦੇ ਹੱਥਾਂ ਦੇ ਵਿੱਚ ਤੁਹਾਨੂੰ ਪੁੱਤ ਦੇਣ ਦੀ, ਧੀ ਦੇਣ ਦੀ ਦਾਤ ਹੁੰਦੀ ਤਾਂ ਫਿਰ ਲੋਕ ਗੁਰੂਆਂ ਨੂੰ ਧਿਆਉਣੋਂ ਹਟ ਜਾਣ, ਇਹਨਾਂ ਪਖੰਡੀਆਂ ਨੂੰ ਹੀ ਧਿਆਉਣ ਲੱਗ ਜਾਣ। ਪਰਮਾਤਮਾ ਦੇ ਘਰ ਤੋਂ ਵੱਡਾ ਕੁਝ ਵੀ ਨਹੀਂ ਹੋ ਸਕਦਾ।
ਤੁਸੀਂ ਅਜਿਹੇ ਲੋਕਾਂ ਦੇ ਪੈਰਾਂ ਦੇ ਵਿੱਚ ਡਿੱਗਣ ਨਾਲੋਂ ਚੰਗਾ ਉਸ ਵਾਹਿਗੁਰੂ ਦੇ ਉੱਤੇ ਸੱਚੇ ਮਨ ਨਾਲ ਵਿਸ਼ਵਾਸ ਕਰ ਲਓ, ਤੁਹਾਨੂੰ ਸਭ ਕੁਝ ਮਿਲੇਗਾ। ਇਹਨਾਂ ਪਖੰਡੀਆਂ ਕੋਲ ਜਾ ਕੇ ਤੁਸੀਂ ਆਪਣੀਆਂ ਇੱਜ਼ਤਾਂ ਗਵਾ ਰਹੇ ਹੋ ਤਾਂ ਫਿਰ ਬਾਅਦ ਦੇ ਵਿੱਚ ਪਛਤਾਵੇ ਤੋਂ ਇਲਾਵਾ ਕੁਝ ਵੀ ਪੱਲੇ ਨਹੀਂ ਪੈਂਦਾ। ਇਸ ਕਰਕੇ ਪਖੰਡਵਾਦ ਨੂੰ ਬੜਾਵਾ ਦੇਣ ਦੀ ਬਜਾਏ ਉਸ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕਰਿਆ ਕਰੋ। Bureau report, Chankata news.